ਬਾਦਸ਼ਾਹ ਜਹਾਂਗੀਰ ਨੇ ਆਪਣੇ ਮੁਰਸ਼ਿਦ ਮੀਆਂ ਮੀਰ ਜੀ ਨੂੰ ਪੁੱਛਿਆ ਕਿ ਜਿਸ ਤਰ੍ਹਾਂ ਇਸ ਸਮੇਂ ਸਾਰੇ ਬਾਦਸ਼ਾਹਾਂ ਦਾ ਮੈਂ ਬਾਦਸ਼ਾਹ ਹਾਂ, ਕਿ ਤੁਹਾਡਾ ਵੀ ਕੋਈ ਪੀਰਾਂ ਦਾ ਪੀਰ ਹੈ? ਤਾਂ ਮੀਆਂ ਮੀਰ ਜੀ ਨੇ ਕਿਹਾ ਕਿ ਇਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਸਾਡੇ ਪੀਰਾਂ ਦੇ ਪੀਰ ਹਨ ਅਤੇ ਅੱਲਾ ਦੇ ਰੂਪ ਹਨ, ਜੋ ਕਿ ਇਸ ਸਮੇਂ ਨਾਨਕ ਚੱਕ ਵਿੱਚ ਹਨ। ਬਾਦਸ਼ਾਹ ਨੇ ਮਿਲਣ ਦੀ ਚਾਹਤ ਕੀਤੀ ਅਤੇ ਹਾਥੀ ਦੀ ਸ਼ਾਹੀ ਸਵਾਰੀ ਨਾਨਕ ਚੱਕ ਵਿੱਚ ਭੇਜ ਦਿੱਤੀ। ਬਾਬਾ ਜੀ ਨੇ ਕਿਹਾ ਕਿ ਸਾਡੀ ਲੋਈ ਹਾਥੀ ਉੱਪਰ ਰੱਖੋ, ਅਸੀਂ ਵੀ ਆਉਂਦੇ ਹਾਂ। ਲੋਈ ਹਾਥੀ ਉੱਪਰ ਰੱਖੀ ਗਈ ਤਾਂ ਹਾਥੀ ਜ਼ਮੀਨ ਵਿੱਚ ਧੱਸ ਗਿਆ ਅਤੇ ਚੀਕਾਂ ਮਾਰਨ ਲੱਗ ਪਿਆ। ਬਾਬਾ ਜੀ ਨੇ ਕਿਹਾ, ਹਾਥੀ ਤਾਂ ਸਾਡੀ ਲੋਈ ਦਾ ਭਾਰ ਨਹੀਂ ਚੁੱਕ ਸਕਿਆ, ਸੋ ਤੁਸੀਂ ਜਾਓ, ਅਸੀਂ ਆਪੇ ਦਰਸ਼ਨ ਦਿਆਂਗੇ। ਬਾਬਾ ਜੀ ਨੇ ਆਕਾਸ਼ ਮਾਰਗ ਰਾਹੀਂ ਲਾਹੌਰ ਜਹਾਂਗੀਰ ਦੇ ਦਰਬਾਰ ਪਹੁੰਚ ਗਏ। ਜਹਾਂਗੀਰ ਦਾ ਪੁੱਤਰ ਕੋਠੇ ਤੋਂ ਡਿੱਗ ਕੇ ਮਰ ਗਿਆ। ਜਹਾਂਗੀਰ ਨੇ ਬਾਬਾ ਜੀ ਅੱਗੇ ਤਰਲਾ ਕੀਤਾ ਤਾਂ ਬਾਬਾ ਜੀ ਨੇ ਆਪਣੇ ਕੋਲੋਂ ਜਲ ਛਿੜਕ ਕੇ ਜੀਵਨ ਦਾਨ ਦੇ ਦਿੱਤਾ ਅਤੇ ਆਪ ਅਲੋਪ ਹੋ ਗਏ। ਬਾਦਸ਼ਾਹ ਰਾਣੀਆਂ ਸਮੇਤ ਹੀਰੇ ਜਵਾਹਰਾਤ ਲੈ ਕੇ ਬਾਬਾ ਜੀ ਪਾਸ ਨਾਨਕ ਚੱਕ ਆਪ ਆਇਆ, ਪਰ ਬਾਬਾ ਜੀ ਨੇ ਕੁਝ ਵੀ ਲੈਣ ਤੋਂ ਇਨਕਾਰ ਕਰ ਦਿੱਤਾ। ਤਾਂ ਬਾਦਸ਼ਾਹ ਜਹਾਂਗੀਰ ਨੇ ਸੱਤ ਸੌ ਵੀਘਾ ਜ਼ਮੀਨ ਬਾਬਾ ਸ਼੍ਰੀ ਚੰਦ ਜੀ ਪਰਗਨਾ ਦੇ ਨਾਮ ਤੇ ਬਾਬਾ ਜੀ ਨੂੰ ਦੇ ਦਿੱਤੀ, ਜੋ ਬਾਅਦ ਵਿੱਚ ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਧਰਮ ਚੰਦ ਜੀ ਦੇ ਨਾਮ ਗਊਆਂ ਚਾਰਨ ਦੇ ਲਈ ਦੇ ਦਿੱਤੀ। ਇਹ ਕਥਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਜ਼ਰੂਰ ਸੁਝਾਅ ਦਿਓ। ਬੋਲੋ ਸ਼੍ਰੀ ਚੰਦਰ ਭਗਵਾਨ ਕੀ ਜੈ।